ਕਿ ਪਬਲਿਕ ਸਰਵਿਸ ਜਿਹੜੀ ਹੈ, ਅੰਬੈਸਡਰ ਵੀ ਇੱਕ ਪਬਲਿਕ ਸਰਵਿਸ ਸੀਗੀ।
ਬਿਲਕੁਲ, ਬਿਲਕੁਲ।
ਉੱਥੇ ਮੈਂ ਅਮਰੀਕਾ ਤੇ ਭਾਰਤ ਦਾ ਕਨੈਕਸ਼ਨ, ਇੱਕ ਕਨੈਕਟ ਬਣਾਇਆ। ਔਰ ਉਹਦੇ ਬਾਅਦ ਤੁਸੀਂ ਦੇਖਿਆ ਪਿਛਲੇ 4 ਸਾਲਾਂ 'ਚ ਕਾਫੀਆਂ ਇਨਵੈਸਟਮੈਂਟ ਇੰਡੀਆ 'ਚ ਆਣੀਆਂ ਸ਼ੁਰੂ ਹੋਈਆਂ। ਜਿਸ ਤਰ੍ਹਾਂ ਕਿ ਸੈਮੀ ਕੰਡਕਟਰ ਹੈ, ਇਹ ਨਵੀਆਂ ਜਿਹੜੀਆਂ ਗਾਂਹ ਦੀਆਂ ਜਿੱਥੇ ਫਿਊਚਰ ਹੈ, ਆਪਾਂ ਅੰਗਰੇਜ਼ੀ 'ਚ ਉਹਨੂੰ ਸਨਰਾਈਜ਼ ਇੰਡਸਟਰੀ ਕਹਿੰਦੇ ਆ। ਬਿਲਕੁਲ। ਸੋ ਸੈਮੀ ਕੰਡਕਟਰਸ ਦੀ ਫੈਕਟਰੀ ਗੁਜਰਾਤ 'ਚ ਆ ਰਹੀ ਹੈ, ਆਪਣੇ ਸੋਲਰ ਦੀ ਫਸਟ ਸੋਲਰ ਫੈਕਟਰੀ ਚੇਨਈ 'ਚ ਆ ਰਹੀ ਹੈ, ਆਪਣਾ ਗੂਗਲ, IBM, ਤੁਹਾਡਾ ਮਾਈਕਰੋਸਾਫਟ, ਇਹ ਸਾਰੇ ਇੱਥੇ ਪ੍ਰੈਜ਼ੈਂਸ ਕਰ ਰਹੇ ਨੇ। ਤੁਹਾਨੂੰ ਪਤਾ ਸੈੱਲ ਫੋਨ ਵੀ ਹੁਣ ਇੱਥੇ ਬਣ ਰਹੇ ਨੇ। ਤੇ ਇਹਦੇ 'ਚ ਸਭ ਤੋਂ ਜ਼ਿਆਦਾ ਇੰਪੋਰਟੈਂਟ ਚੀਜ਼ ਹੈ ਕਿ ਇੰਡੀਆ 'ਚ ਬਹੁਤ ਯੰਗ ਲੋਕ ਨੇ, ਸਾਡੀ ਪਾਪੂਲੇਸ਼ਨ ਬੜੀ ਯੰਗ ਹੈ।
ਬਿਲਕੁਲ, ਬਿਲਕੁਲ, ਇਸੇ ਲਈ ਵਿਦੇਸ਼ ਵਾਲੇ ਖਿੱਚਦੇ ਆ ਜੀ ਸਾਨੂੰ।
ਬਿਲਕੁਲ ਜੀ। ਤੇ ਇਹ ਜਿਹੜੀਆਂ ਨੌਕਰੀਆਂ ਨੇ, ਕਿਉਂਕਿ ਇਨਵੈਸਟਮੈਂਟਾਂ ਇੱਥੇ ਆ ਰਹੀਆਂ ਨੇ, ਇਹ ਨੌਕਰੀਆਂ ਵੀ ਇੰਡੀਆ 'ਚ ਆਣੀਆਂ ਨੇ, ਆ ਰਹੀਆਂ ਨੇ ਆਲਰੇਡੀ। ਤੇ ਮੈਂ ਕਿਉਂਕਿ ਮੇਰੇ ਐਕਸਪੀਰੀਅੰਸ ਹੈਗਾ ਹੈ, 4 ਸਾਲਾਂ 'ਚ ਅਸੀਂ ਇਹ ਰਿਲੇਸ਼ਨਸ਼ਿਪ ਇੱਕ ਪਾਰਟਨਰਸ਼ਿਪ ਬਣਾਈ ਹੈ। ਤੇ ਮੈਂ ਇਹ ਚਾਹੁੰਦਾ ਹਾਂ ਕਿ ਅੰਮ੍ਰਿਤਸਰ, ਔਰ ਅੰਮ੍ਰਿਤਸਰ 'ਚ ਵੀ 45% ਯੂਥ ਹੈ ਪਾਪੂਲੇਸ਼ਨ।
ਬਿਲਕੁਲ, ਬਿਲਕੁਲ।
ਇਹ ਮਿਸ ਨਾ ਕਰਨ ਇਹ ਓਪਰਚੁਨਿਟੀ। ਔਰ ਇਸ ਕਰਕੇ ਮੇਰੇ ਸੋਚ 'ਚ ਇਹ ਪਬਲਿਕ ਸਰਵਿਸ ਇੱਕ ਹੋਰ ਤਰ੍ਹਾਂ ਦੀ ਹੈ, ਲੇਕਿਨ ਹੈ ਪਬਲਿਕ ਸਰਵਿਸ। ਔਰ ਤੁਸੀਂ ਪੁੱਛਿਆ ਅੰਮ੍ਰਿਤਸਰ ਲਈ ਤੁਸੀਂ ਕੀ ਕਰਨਾ ਚਾਹੁੰਦੇ ਹੋ? ਹਾਂਜੀ। ਬਿਲਕੁਲ ਪ੍ਰੈਕਟੀਕਲ ਚੀਜ਼ਾਂ ਨੇ। ਬਹੁਤ ਕੁਝ ਹੋ ਸਕਦਾ ਹੈ ਐਗਜ਼ਿਸਟਿੰਗ ਸਿਚੁਏਸ਼ਨ 'ਚ। ਜੀ। ਜਿਸ ਤਰ੍ਹਾਂ ਮੈਂ ਤੁਹਾਨੂੰ ਅਗਰ ਇੱਕ ਉਦਾਹਰਣ ਦਵਾਂ, ਮਟਰ ਜਿਹੜੇ ਅੰਮ੍ਰਿਤਸਰ 'ਚ ਗਰੋ ਕੀਤੇ ਜਾਂਦੇ ਆ, ਬਿਲਕੁਲ। ਇੱਥੇ 50 ਰੁਪਏ ਮਿਲਦੇ ਆ 1 kg।
ਠੀਕ ਹੈ ਜੀ।
ਲੰਡਨ 'ਚ ਤੁਸੀਂ ਹੈਰਾਨ ਹੋਵੋਗੇ ਕਿ 1250 ਰੁਪਏ ਵਿਕ ਰਹੇ ਨੇ। ਬਿਲਕੁਲ। ਤੇ ਦੁਬਈ 'ਚ ਇਹ 350 ਰੁਪਏ ਇਸ ਵੇਲੇ।
ਠੀਕ ਹੈ।
ਮੈਂ ਤਾਂ ਤੁਹਾਨੂੰ ਇੱਕ ਐਗਜ਼ਾਮਪਲ ਦਿੱਤਾ।
ਹਾਂ, ਇੱਕ ਉਦਾਹਰਨ ਹੈ।
ਤੁਸੀਂ ਪੱਥਰਨਾਗ ਦੇਖ ਲਓ, ਤੁਸੀਂ ਗੋਭੀ ਦੇਖ ਲਓ, ਹਾਂਜੀ। ਤੁਸੀਂ ਆਪਣਾ ਅੰਮ੍ਰਿਤਸਰ 'ਚ ਦੇ ਆਪਣਾ ਜਿਹੜੇ ਟਮਾਟਰ ਨੇ, ਹਾਂਜੀ। ਸਾਡੇ ਇੱਥੇ ਗੋਭੀ, ਸਾਡੇ ਇੱਥੇ ਹੋਰ ਵੀ ਸਬਜ਼ੀਆਂ ਗਰੋ ਹੁੰਦੀਆਂ ਨੇ। ਔਰ ਇਹ ਸਾਰੀਆਂ ਦੀਆਂ ਕੀਮਤਾਂ ਕਿੰਨੇ ਗੁਣੇ ਜ਼ਿਆਦਾ ਨੇ ਉੱਥੇ। ਮਤਲਬ ਕਹਿਣ ਦਾ ਹੈ ਕਿ ਫਾਰਮਰਸ ਦੀ ਇਨਕਮ ਕਈ ਹੋਰ ਤਰੀਕਾਂ ਨਾਲ ਵੀ ਵਧ ਸਕਦੀ ਆ। ਔਰ ਇਹ ਇੱਕ ਤਰੀਕਾ ਹੈ ਕਿ ਐਕਸਪੋਰਟ। ਤੇ ਇੱਥੇ ਏਅਰ ਕਾਰਗੋ ਜਿਹੜਾ ਇਸ ਵੇਲੇ ਆ, ਉਹ ਸਿਰਫ 20% ਯੂਜ਼ ਹੋ ਰਿਹਾ ਹੈ। ਤੁਹਾਨੂੰ ਪਤਾ ਰਾਜਾ ਸਾਂਸੀ ਦੀ ਜਿਹੜੀ ਏਅਰਪੋਰਟ ਹੈ, ਬਹੁਤ ਪੁਰਾਣੀ ਹੈ।
ਪੁਰਾਣੀ।
ਤੇ ਇਹ ਜਿਹੜੇ ਕਨੈਕਸ਼ਨਸ ਨੇ, ਇਹ ਐਸਟੈਬਲਿਸ਼ ਕਰਨਾ, ਇਹ ਕਨੈਕਟੀਵਿਟੀ ਐਸਟੈਬਲਿਸ਼ ਕਰਨਾ, ਮੈਂ ਸਿੰਧੀਆ ਸਾਹਿਬ ਨਾਲ ਵੀ ਗੱਲ ਕੀਤੀ ਹੈ, ਜੈ ਸ਼ੰਕਰ ਸਾਹਿਬ ਨਾਲ ਵੀ ਕੀਤੀ ਹੈ। ਤੁਹਾਨੂੰ ਪਤਾ ਹੈ, ਤੁਹਾਡੇ ਕੋਲ ਹੀ ਮੋਹਾਲੀ 'ਚ ਇੱਕ ਦੁਬਈ ਦੀ, UAE ਦੀ ਕੰਪਨੀ ਵੀ ਬੈਠੀ ਹੋਈ ਹੈ। ਹਾਂਜੀ। ਸੋ ਇਹ ਸਾਰੀਆਂ ਚੀਜ਼ਾਂ ਬੜੀ ਪੋਸੀਬਲ ਨੇ। ਉਸ ਤਰ੍ਹਾਂ ਹੀ ਇੱਕ ਹੋਰ ਉਦਾਹਰਨ ਤੁਹਾਨੂੰ ਦੇਣਾ, ਸੌਰੀ ਮੈਂ ਮਿੰਟ ਲੈ ਰਿਹਾ ਇੱਕ ਐਕਸਟਰਾ।
ਜੀ, ਜੀ।
ਤੁਹਾਨੂੰ ਪਤਾ ਅੰਮ੍ਰਿਤਸਰ 'ਚ ਬੜੀ ਫੇਮਸ ਅੰਮ੍ਰਿਤਸਰੀ ਜੁੱਤੀ ਹੈ, ਪਾਪੜ ਵੜੀਆਂ ਨੇ। ਹਾਂਜੀ। ਇੱਥੇ OCM ਦੀਆਂ ਸ਼ਾਲਸ ਨੇ, ਇੱਥੇ OCM ਦੇ ਸਕਾਰਫਸ ਨੇ, ਫੁਲਕਾਰੀ ਹੈ। ਬਿਲਕੁਲ। ਇਹ ਸਾਰੇ ਅਸੀਂ ਅਗਰ ਵਾਲਮਾਰਟ ਨਾਲ ਕਨੈਕਟ ਕਰ ਦਈਏ ਜਾਂ ਐਮਾਜ਼ਨ ਨਾਲ ਕਨੈਕਟ ਕਰ ਦਈਏ, ਕਾਸਟਕੋ ਨਾਲ, ਇਹ ਸਿਰਫ ਅਮਰੀਕਾ ਦੀ ਗੱਲ ਕਰ ਰਿਹਾ, ਉੱਥੇ 1 ਮਿਲੀਅਨ ਡਾਇਸਪੋਰਾ ਹੈਗਾ। ਤੇ ਅਕ੍ਰੋਸ ਦਾ ਬਾਰਡਰ ਵਾਲਾ ਵੀ ਹੋਰ ਬਹੁਤ ਹੈ।
ਹੋਰ ਬਹੁਤ।
ਇਹ ਮੈਂ ਹਵਾਈ ਗੱਲ ਨਹੀਂ ਕਰ ਰਿਹਾ। ਅਸੀਂ ਸਾਲ ਪਹਿਲਾਂ ਹੀਰੋ ਸਾਈਕਲ ਵਾਲਿਆਂ ਨੂੰ ਵਾਲਮਾਰਟ ਨਾਲ ਕਨੈਕਟ ਕੀਤਾ। ਅੱਜ ਹੀਰੋ ਸਾਈਕਲ ਅਮਰੀਕਾ 'ਚ ਵਿਕ ਰਹੇ ਨੇ। ਬਿਲਕੁਲ। ਔਰ ਜਿੰਨਾ ਪੰਜਾਬੀ ਡਾਇਸਪੋਰਾ ਉਹਨੂੰ ਖਰੀਦਦਾ ਹੈ, ਤੇ ਉਹਦੀਆਂ ਜੌਬਸ ਕਿੱਥੇ ਬਣਦੀਆਂ ਨੇ? ਲੁਧਿਆਣੇ ਹੀ ਬਣਨਗੀਆਂ। ਇਸ ਤਰ੍ਹਾਂ ਅੰਮ੍ਰਿਤਸਰ ਦੀ ਇਕਨੋਮੀ ਨਹੀਂ, ਇਹੋ ਜਿਹੇ ਕਈ ਪ੍ਰੈਕਟੀਕਲ ਆਈਡੀਆਜ਼ ਨੇ।
ਸੰਧੂ ਸਾਹਿਬ, ਬਿਲਕੁਲ ਤੁਸੀਂ ਜਿਹੜਾ ਲਿੰਕ ਜੋੜ ਰਹੇ ਹੋ, ਤੁਸੀਂ ਕਹਿ ਰਹੇ ਹੋ ਕਿ ਅਮਰੀਕਾ ਨਾਲ ਗਹਿਰਾ ਲਿੰਕ ਮੈਂ ਭਾਰਤ ਦਾ ਜੋੜਨਾ ਚਾਹੁੰਦਾ ਤੇ ਉਹਦੇ ਨਾਤੇ ਇੱਥੇ ਇਨਵੈਸਟਮੈਂਟ ਆਵੇ, ਕੰਪਨੀਆਂ ਆਉਣ ਜਾਂ ਇੱਥੋਂ ਜਿਹੜੀਆਂ ਚੀਜ਼ਾਂ ਜਾ ਸਕਦੀਆਂ ਉਹ ਵਿਦੇਸ਼ ਜਾਣ। ਉਹਦੇ ਨਾਲ ਸੰਬੰਧਿਤ ਪਹਿਲੂ ਇਹ ਹੈ ਕਿ ਪੰਜਾਬ ਆਉਣਗੀਆਂ ਕੀ ਉਹ ਕੰਪਨੀਆਂ? ਕੀ ਤੁਸੀਂ ਇਹ ਸੋਚਦੇ ਹੋ ਕਿ ਜਿਹੜੀਆਂ ਗੁਜਰਾਤ ਜਾ ਸਕਦੀਆਂ ਕਿਤੇ, ਉਹ ਵੱਡੀ ਤਾਦਾਦ 'ਚ ਪੰਜਾਬ ਕੰਨੀ ਨੂੰ, ਅੰਮ੍ਰਿਤਸਰ ਵਾਲੇ ਪਾਸੇ ਨੂੰ ਆਉਣਗੀਆਂ, ਕਿਉਂਕਿ ਸਰਹੱਦੀ ਖੇਤਰ ਹੈ? ਤੇ ਇਹਦੇ ਨਾਲ ਅਹਿਮ ਪਹਿਲੂ ਏਅਰਪੋਰਟ ਦਾ ਜੁੜਿਆ ਸਾਡਾ। ਅਜੇ ਤੱਕ ਵੀ ਪੰਜਾਬ ਦੇ ਏਅਰਪੋਰਟ ਤੋਂ ਉਹ ਉਡਾਨਾਂ ਨਹੀਂ ਭਰੀਆਂ ਜਾ ਰਹੀਆਂ ਜਿਹੜੀਆਂ ਦਿੱਲੀ ਤੋਂ ਭਰੀਆਂ ਜਾ ਰਹੀਆਂ। ਕੀ ਉਹਦੇ ਲਈ ਕੋਈ ਚਾਰਾਜੋਈ ਕਰ ਸਕੋਗੇ ਕਿ ਅਮਰੀਕਾ, ਕੈਨੇਡਾ ਲਈ, ਸਾਰੇ ਮੁਲਕਾਂ ਲਈ ਉਡਾਨਾਂ ਅੰਮ੍ਰਿਤਸਰ ਤੇ ਮੋਹਾਲੀ ਵਾਲੇ ਏਅਰਪੋਰਟ ਤੋਂ ਹੋਈ ਹੈ? ਕਹਿੰਦੇ ਇਹਦੇ ਉੱਤੇ ਵੀ ਕੋਈ ਗਲਬਾ ਹੈ ਮਾਰਕੀਟ ਘਰਾਣੇ ਦਾ ਕਿ ਹਾਂ, ਦਿੱਲੀ ਤੋਂ ਹੀ ਚੱਲਣ ਦਿਓ, ਪੰਜਾਬ ਤੋਂ ਨਹੀਂ ਚੱਲਣ ਦੇਣੀਆਂ।
ਬਿਲਕੁਲ ਚੱਲਣ ਦੇਣਗੇ ਜੀ, ਮੈਂ ਕੌਨਫੀਡੈਂਟ ਹੈਗਾ। ਮੈਂ ਸਿੰਧੀਆ ਸਾਹਿਬ ਨਾਲ ਵੀ ਇਹ ਤੇ ਗੱਲ ਕੀਤੀ ਹੈ ਔਰ ਆਲਰੇਡੀ ਯੂਨਾਈਟਿਡ ਤਿਆਰ ਹੈ ਅੰਮ੍ਰਿਤਸਰ ਫਲਾਈ ਕਰਨ ਲਈ, ਏਅਰ ਕੈਨੇਡਾ ਤਿਆਰ ਹੈ, ਬਿਲਕੁਲ ਕਰਵਾਵਾਂਗੇ। ਤੇ ਯੂਰਪ 'ਚ, UK, ਹੋਰ ਵੀ ਜਗ੍ਹਾ ਤੇ ਫਲਾਈਟਸ ਚੱਲਣੀਆਂ ਚਾਹੀਦੀਆਂ ਔਰ ਖਾਸ ਤੌਰ ਕਾਰਗੋ ਫਲਾਈਟ। ਹੁਣ ਮੇਰਾ ਕੌਨਫੀਡੈਂਸ ਕੀ ਆ ਕਾਰਗੋ ਫਲਾਈਟ ਦਾ, ਮੈਂ ਤੁਹਾਨੂੰ ਐਗਜ਼ਾਮਪਲ ਦਿੰਨਾ। ਜੀ। ਫੈਡਐਕਸ ਕੰਪਨੀ ਬੜੀ ਵੈਲ ਨੋਨ ਕੰਪਨੀ ਹੈ।
ਬੜੀ ਨਾਮੀ ਕੰਪਨੀ।
ਉਹਦਾ ਇੱਕ ਇੰਡੀਅਨ CEO ਹੈ। ਜਦੋਂ ਕੋਵਿਡ ਦੀ ਮਹਾਮਾਰੀ ਸੀਗੀ, ਅਸੀਂ 10 ਫ੍ਰੀ ਫਲਾਈਟਾਂ ਉਹਨਾਂ ਕੋਲ ਚਲਾਈਆਂ, ਜਿਹਦੇ 'ਚ ਆਕਸੀਜਨ ਸਿਲੰਡਰ ਆਏ, ਆਪਣੇ ਕਈ ਭਾਰਤੀਆਂ ਨੇ ਉੱਥੋਂ ਹਿੰਦੁਸਤਾਨ ਭੇਜੇ। ਬਿਲਕੁਲ। ਸੋ ਉਹਨੂੰ ਰਿਕੁਐਸਟ ਕਰਾਂਗੇ, ਕਿਉਂਕਿ ਇਹ ਤਾਂ ਫਲਾਈਟਾਂ ਡੈਫੀਨੇਟਲੀ ਭਰ ਕੇ ਜਾਣਗੀਆਂ।
ਔਰ ਇੱਥੇ ਕੋਆਪਰੇਟਿਵ ਮੂਵਮੈਂਟ ਅਗਰ ਵੇਰਕਾ ਚੱਲ ਸਕਦੀ ਹੈ ਤੇ ਬਾਕੀ ਫਾਰਮਰਸ ਆਪਣੀ ਕੋਆਪਰੇਟਿਵ ਮੂਵਮੈਂਟ ਨਾਲ, ਇਹ ਜਿਹੜੀਆਂ ਚੀਜ਼ਾਂ ਨੇ ਜਿਹੜੀਆਂ ਆਲਰੇਡੀ ਗਰੋ ਹੋ ਰਹੀਆਂ। ਦੇਖੋ, ਪੱਥਰਨਾਕ, ਤੁਹਾਨੂੰ ਪਤਾ ਅੰਮ੍ਰਿਤਸਰ ਦੀ ਪੱਥਰਨਾਕ ਬੜੀ ਮਸ਼ਹੂਰ ਹੈ। ਹਾਂਜੀ। ਤੇ ਪੱਥਰਨਾਕ ਕਮ ਸੇ ਕਮ 1-2 ਮਹੀਨੇ ਤਾਂ ਖਰਾਬ ਵੀ ਨਹੀਂ ਹੁੰਦੀ। ਬਿਲਕੁਲ। ਔਰ ਬੜਾ ਗ੍ਰੀਨ ਫਰੂਟ ਹੈ, ਕਿਉਂਕਿ ਇਹਦੇ 'ਚ ਕੋਈ ਕੈਮੀਕਲ ਨਹੀਂ ਪੈਂਦਾ। ਬਿਲਕੁਲ ਜੀ। ਇਹਨੂੰ ਮਾਰਕੀਟ ਕਰਨ ਦੀ ਜ਼ਰੂਰਤ ਹੈ। ਔਰ ਬੜਾ ਜੂਸੀ ਹੈ। ਇਹੋ ਜਿਹੀ ਐਗਰੋ ਬੇਸਡ ਇੰਡਸਟਰੀ ਵੀ ਖੁੱਲ੍ਹ ਸਕਦਾ ਅੰਮ੍ਰਿਤਸਰ 'ਚ, ਕਿਉਂ ਨਹੀਂ ਖੁੱਲ੍ਹੀ? ਮੈਂ ਸਵਾਲ ਪੁੱਛਦਾ। ਸੋ ਇਸ ਕਰਕੇ ਅਸੀਂ ਪਿਛਲੀ ਗੱਲ ਨਹੀਂ ਕਰਨੀ, ਅਗਲੀ ਗੱਲ ਜਿਹਦੇ 'ਚ ਹੋ ਸਕਦਾ ਆ, ਉਹ ਜ਼ਰੂਰ ਕਰਨਾ ਹੈ।
ਮੈਂ ਉਹੀ ਇਸੇ ਲਈ ਅਗਲੀ ਗੱਲ ਕਰ ਰਿਹਾ ਸੰਧੂ ਸਾਹਿਬ ਕਿ ਤੁਸੀਂ ਅੰਮ੍ਰਿਤਸਰ ਦੀਆਂ ਚੀਜ਼ਾਂ ਦੀ ਗੱਲ ਕੀਤੀ, ਉਹਨਾਂ 'ਚ ਜੁੱਤੀ ਦੀ ਵੀ, ਪਾਪੜ ਬੜੀਆਂ ਦੀ ਵੀ, ਜਿਵੇਂ ਤੁਸੀਂ ਸਬਜ਼ੀਆਂ ਦੀ ਵੀ ਗੱਲ ਕਰ ਰਹੇ ਹੋ, ਉੱਥੇ ਵੱਡੀ ਉਹ 'ਚ ਪੈਦਾਵਾਰ ਹੁੰਦੀ ਹੈ ਸਬਜ਼ੀਆਂ ਦੀ, ਪਰ ਉਹਦੇ ਨਾਲ ਨਾਲ ਅਹਿਮ ਪਹਿਲੂ ਇਹ ਵੀ ਹੈ ਕਿ ਇਹ ਜਿਹੜਾ ਸਿਫਤੀ ਦਾ ਘਰ ਹੈ, ਇਹਦੀ ਧਾਰਮਿਕ ਮਹੱਤਤਾ ਵੀ ਹੈ। ਇਹਦੀ ਉਸ ਦੇ ਨਾਲ ਨਾਲ ਇਹ ਪੈਦਾਵਾਰ ਦੇ ਹਵਾਲੇ ਨਾਲ ਵਾਹਗਾ ਬਾਰਡਰ ਵੀ ਨਾਲ ਲੱਗਦਾ। ਤੁਸੀਂ ਅਮਰੀਕਾ, ਦੁਬਈ ਤੱਕ ਤਾਂ ਚੀਜ਼ਾਂ ਲਿਜਾਣ ਦੀ ਕੋਸ਼ਿਸ਼ ਕਰ ਰਹੇ ਹੋ, ਪਰ ਇੱਥੇ ਲੰਮੇ ਸਮੇਂ ਲੋਕਾਂ ਨਾਲ ਇਹ ਵਾਅਦੇ ਹੁੰਦੇ ਰਹੇ ਕਿ ਬਾਰਡਰ ਖੁੱਲ੍ਹਣਗੇ ਤੇ ਇੱਥੋਂ ਵਪਾਰ ਚੱਲੇਗਾ। ਕੀ ਕਦੇ ਲਾਹੌਰ ਦਾ ਵੀ ਅੰਮ੍ਰਿਤਸਰ ਨਾਲ ਲਿੰਕ ਜੋੜਨ ਦੀ ਕੋਸ਼ਿਸ਼ ਕਰੋਗੇ? ਇਹ ਵਾਹਗਾ ਬਾਰਡਰ ਜਾਂ ਅਜਿਹੇ ਬਾਰਡਰ ਖੁਲ੍ਹਾ ਕੇ ਸਿੱਧਾ ਵਪਾਰ ਜਿਹੜਾ ਬੜੀ ਸਕਿੰਟਾਂ 'ਚ, ਮਿੰਟਾਂ 'ਚ ਚੀਜ਼ਾਂ ਉੱਧਰ ਪਹੁੰਚ ਸਕਦੀਆਂ, ਉਹਦੇ ਲਈ ਕੋਈ ਚਾਰਾਜੋਈ, ਉਹਦੇ ਲਈ ਕੋਈ ਰਣਨੀਤੀ ਹੈ ਮਨ 'ਚ?
ਬਿਲਕੁਲ ਹੈਗੀ ਹੈ ਜੀ। ਮੈਂ 3 ਤਰੀਕ, ਤਿੰਨ ਮੇਰੇ ਸੁਜੈਸ਼ਨ ਨੇ। ਇੱਕ ਤਾਂ ਮੈਂ ਤੁਹਾਨੂੰ ਆਲਰੇਡੀ ਏਅਰ ਕਾਰਗੋ ਦਾ ਦੱਸਿਆ ਜੀ। ਦੂਸਰਾ ਦੇਖੋ, ਸਾਡਾ ਆਲਰੇਡੀ UAE ਨਾਲ ਅਗਰੀਮੈਂਟ ਸਾਈਨਡ ਹੈ। ਜਦੋਂ ਮੋਦੀ ਸਾਹਿਬ ਪਿਛਲੇ ਮਹੀਨੇ ਗਏ ਸੀ ਕਿ ਉਹ ਚੀਜ਼ਾਂ ਇੰਡੀਆ ਤੋਂ ਖਰੀਦਣਗੇ, ਤੇ ਸਾਡੀਆਂ ਤੇ ਮਿਰਚਾਂ ਤਾਂ ਆਲਰੇਡੀ ਜਾਂਦੀਆਂ ਵੀ ਨੇ ਔਰ ਕਈ ਇਹੋ ਜਿਹੀਆਂ ਚੀਜ਼ਾਂ ਚੱਲ ਜਾਣਗੀਆਂ। ਸੋ ਇੱਕ ਤੇ ਇਹ ਤਰੀਕਾ ਹੋ ਗਿਆ। ਹੁਣ ਦੂਜਾ, ਅਗਰ ਸਾਊਦੀ ਅਰੇਬੀਆ ਤੇ UAE ਸਾਡੀਆਂ ਚੀਜ਼ਾਂ ਖਰੀਦ ਰਿਹਾ ਹੈ, ਤੇ ਤੁਹਾਨੂੰ ਪਤਾ ਹੈ, ਮੈਨੂੰ ਸਮਝਾਉਣ ਦੀ ਲੋੜ ਨਹੀਂ ਹੈ ਕਿ ਪਾਕਿਸਤਾਨ ਦੀ ਹਿੰਮਤ ਨਹੀਂ ਹੋਊਗੀ ਕਿ ਟ੍ਰਾਂਜ਼ਿਟ ਉਹ ਰੋਕ ਸਕੇ।
ਠੀਕ ਹੈ
ਜੀ, ਉਹ ਬਿਲਕੁਲ ਖੁੱਲ੍ਹੇਗਾ। ਅੱਛਾ, ਦੂਸਰਾ ਆਪਾਂ ਬਿਲਕੁਲ ਕੋਸ਼ਿਸ਼ ਕਰਾਂਗੇ, ਬਟ ਮੈਂ ਤੁਹਾਨੂੰ ਸਿਰਫ ਇਹ ਪੁੱਛਣਾ ਕਿ ਪੈਸਾ ਪਾਕਿਸਤਾਨ 'ਚ ਜ਼ਿਆਦਾ ਹੈ ਕਿ ਸਾਊਦੀ ਅਰੇਬੀਆ ਜ਼ਿਆਦਾ ਹੈ ਕਿ UAE 'ਚ? ਤੁਸੀਂ ਇਹਦਾ ਸਵਾਲ
ਨਹੀਂ, ਮੇਰਾ ਸਵਾਲ ਇਹ ਪੰਜਾਬ ਦੀ ਸੱਭਿਅਤਾ ਸਰ, ਲਾਹੌਰ ਨਾਲ ਸਾਡੀ ਬੋਲੀ ਭਾਸ਼ਾ ਜਿਹੜੀ ਉਹ ਮਿਲਦੀ ਹੈ, ਉਹਦੇ ਨਾਤੇ ਕਿ ਕੀ ਉੱਥੇ ਵਪਾਰ ਨਾਲ ਸੰਬੰਧ ਦੇ ਵੀ ਵੱਧ ਸਕਦੇ ਨੇ?
ਆਪਾਂ ਰੂਟ